ਸਵਾਗਤ ਆ ਕਿਸਾਨ ਵੀਰੋ Punjab Dairy Farming ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਮੱਝਾਂ ਦੇ ਵਿੱਚ ਭਾਰ ਪੈਣ ਦੀ ਸਮੱਸਿਆ ਤੇ ਉਹਦੇ ਇਲਾਜ ਦੇ ਬਾਰੇ। ਆਪਾਂ ਅਕਸਰ ਹੀ ਪਿੰਡਾਂ ਦੇ ਵਿੱਚ ਸੁਣਦੇ ਰਹਿੰਦੇ ਹਾਂ, ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਮੱਝਾਂ ਭਾਰ ਪੈਣ ਦੇ ਨਾਲ ਨੁਕਸਾਨੀਆਂ ਜਾਂਦੀਆਂ, ਤੇ ਜਿਹੜੀ ਦਵਾਈ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ, ਤੁਹਾਡੇ ਪਸ਼ੂ ਨੂੰ ਕਿਸੇ ਵੀ ਪ੍ਰਕਾਰ ਦਾ ਭਾਰ ਪੈਂਦਾ ਹੋਵੇ, ਜਿਹੜਾ ਗੋਲਕਾਰ ਦਾ ਭਾਰ ਤੁਹਾਡੇ ਪਸ਼ੂ ਨੂੰ ਸੂਣ ਤੋਂ ਪਹਿਲਾਂ ਪੈਂਦਾ ਗਾ, ਜਿਹਦਾ ਸਾਈਜ਼ ਇੱਕ ਬਾਲ ਦੇ ਵਰਗਾ ਵੀ ਹੋ ਸਕਦਾ ਗਾ ਜਾਂ ਫਿਰ ਕਹਿ ਲਈਏ ਵੀ ਇੱਕ ਫੁੱਟਬਾਲ ਦੇ ਵਰਗਾ ਵੀ ਹੋ ਸਕਦਾ। ਦੂਸਰਾ ਤੁਸੀਂ ਦੇਖਿਆ ਹੋਊਗਾ ਤੁਹਾਡੇ ਪਸ਼ੂ ਨੂੰ ਸੂਣ ਤੋਂ ਪਹਿਲਾਂ ਇੱਕ ਵੀ ਸ਼ੇਪ ਦੇ ਵਿੱਚ ਭਾਰ ਪੈਂਦਾ ਗਾ, ਜਿਹਦੀ ਫੋਟੋ ਮੈਂ ਨਾਲ ਡਿਸਪਲੇ 'ਤੇ ਲਾ ਵੀ ਦਿੱਤੀ ਆ, ਤੁਹਾਨੂੰ ਪਤਾ ਲੱਗ ਜੂਗਾ। ਇਹਦੇ ਵਿੱਚ ਕੀ ਹੁੰਦਾ ਵੀ ਇੱਕ ਤਿੱਖਾ ਜਿਹਾ ਭਾਰ ਪਸ਼ੂ ਦੇ ਵਿੱਚ ਬੱਚੇਦਾਨੀ ਦੇ ਵਿੱਚੋਂ, ਸੂਲ ਦੇ ਵਿੱਚੋਂ ਜਿੱਥੋਂ ਬਾਥਰੂਮ ਕਰਦਾ ਬਾਹਰ ਨੂੰ ਆਉਂਦਾ ਗਾ, ਜਿਹਦੇ ਉੱਪਰ ਇੱਕ ਗੋਲ ਜਿਹਾ ਮੂੰਹ ਬਣਿਆ ਹੁੰਦਾ, ਜਿਹੜਾ ਤੁਸੀਂ ਡਿਸਪਲੇ 'ਤੇ ਦੇਖ ਰਹੇ ਆ। ਤੇ ਜਾਂ ਫਿਰ ਜਿਹੜਾ ਸਭ ਤੋਂ ਖਤਰਨਾਕ ਭਾਰ ਆਪਾਂ ਕਹਿ ਦਿੰਦੇ ਹਾਂ ਵੀ ਪਸ਼ੂ ਦੇ ਸੂਣ ਤੋਂ ਬਾਅਦ ਸਾਰੀ ਦੀ ਸਾਰੀ ਬੱਚੇਦਾਨੀ ਪੁੱਠੀ ਹੋ ਕੇ ਬਾਹਰ ਨੂੰ ਆ ਜਾਂਦੀ ਆ, ਜਿਹਦੇ ਵਿੱਚ ਬਹੁਤ ਸਾਰੇ ਪਸ਼ੂਆਂ ਦੀ ਜਾਨ ਵੀ ਚਲੀ ਜਾਂਦੀ ਆ।
ਹਾਂਜੀ ਬਾਈ, ਅੱਜ ਤੁਹਾਨੂੰ ਕੇਸ ਦਿਖਾਉਂਦੇ ਆਪਾਂ। ਪਹਿਲਣ ਝੋਟੀ ਆ, ਸੂਣ ਤੋਂ ਦੋ ਢਾਈ ਘੰਟਿਆਂ ਤੋਂ ਬਾਅਦ ਸਾਰਾ ਹੀ ਭਾਰ ਬਾਹਰ ਆ ਗਿਆ, ਜੇਰ ਵੀ ਹਜੇ ਨਾਲ ਚੁੰਬੜੀ ਹੋਈ ਆ। ਤੇ ਝੋਟੀ ਦੇ ਜਿਹੜੇ ਹਾਲਤ ਆ ਬਹੁਤ ਗੰਭੀਰ ਆ, ਧੌਣ ਵੀ ਨਹੀਂ ਚੱਕੀ ਜਾਂਦੀ ਗੀ।
ਕਹਿਣ ਦਾ ਭਾਵ ਆ ਬਈ ਕਿਸੇ ਵੀ ਪ੍ਰਕਾਰ ਦਾ ਭਾਰ ਤੁਹਾਡੇ ਪਸ਼ੂ ਨੂੰ ਪੈਂਦਾ ਹੋਵੇ, ਹਰੇਕ ਭਾਰ ਦੇ ਉੱਪਰ ਇਹ ਦਵਾਈ ਕੰਮ ਕਰੂਗੀ।
ਤੇ ਇੱਧਰ ਇਹਦੀ।
ਤੇ ਜਿਹੜੀ ਦਵਾਈ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਲਗਭਗ ਪਿਛਲੇ ਸਾਲ ਡੇਢ ਸਾਲ ਤੋਂ ਇਹਦਾ ਆਪਾਂ ਫੀਲਡ ਦੇ ਵਿੱਚ ਟਰਾਇਲ ਕਰਕੇ ਇਸ ਦਵਾਈ ਦਾ ਰਿਜ਼ਲਟ ਲੈਣ ਤੋਂ ਬਾਅਦ ਅੱਜ ਫਾਈਨਲੀ ਵੀਡੀਓ ਬਣਾ ਕੇ ਤੁਹਾਡੇ ਕਿਸਾਨ ਭਰਾਵਾਂ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦਵਾਈ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਆ, ਜਿਹੜੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ ਤੇ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਹੜੇ ਵੀਰ ਆਪਣੀ ਵੀਡੀਓ Facebook 'ਤੇ ਦੇਖ ਰਹੇ ਆ, ਆਪਣੇ ਪੇਜ ਨੂੰ ਲਾਈਕ ਫੋਲੋ ਕਰਿਓ। ਤੇ ਦਵਾਈ ਦੇ ਬਾਰੇ ਤੁਹਾਨੂੰ ਮੈਂ ਦੱਸਦਾ ਤਾਂ ਕੁੱਲ ਛੇ ਚੀਜ਼ਾਂ ਆਪਾਂ ਇਸ ਦਵਾਈ ਦੇ ਵਿੱਚ ਵਰਤਣੀਆਂ। ਇਹ ਸਾਰੀਆਂ ਛੇ ਦੀਆਂ ਛੇ ਚੀਜ਼ਾਂ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲਣਗੀਆਂ, ਜਿਹਦੇ ਵਿੱਚ ਪਹਿਲੇ ਨੰਬਰ 'ਤੇ ਤੁਸੀਂ ਅੰਬਗਿਰੀ ਲੈਣੀ ਆ ਡੇਢ ਸੌ ਗ੍ਰਾਮ, ਬੀਜ ਬੰਦ ਲੈਣਾ ਸੌ ਗ੍ਰਾਮ, ਫੁੱਲ ਸੁਪਾਰੀ ਇਹ ਵੀ ਸੌ ਗ੍ਰਾਮ ਲੈਣੀ ਆ, ਕਮਰ ਕਸ ਇਹ ਵੀ ਸੌ ਗ੍ਰਾਮ ਲੈਣੀ ਆ, ਕਤੀਰਾ ਗੂੰਦ ਇਹ ਵੀ ਸੌ ਗ੍ਰਾਮ ਲੈਣੀ ਆ, ਪਿਪਲਾ ਮਿੰਟ ਇਹ ਤੀਹ ਗ੍ਰਾਮ ਲੈਣਾ। ਇਹ ਛੇ ਦੀਆਂ ਛੇ ਚੀਜ਼ਾਂ ਲਿਆ ਕੇ ਚੰਗੀ ਤਰ੍ਹਾਂ ਕੁੱਟ ਕੇ ਕਿਸੇ ਚੀਜ਼ ਦੇ ਵਿੱਚ ਪਾ ਕੇ ਰੱਖ ਲਿਓ ਤੇ ਕੁੱਲ ਤਿੰਨ ਤੋਂ ਚਾਰ ਖੁਰਾਕਾਂ ਆਪਣੇ ਪਸ਼ੂ ਨੂੰ ਦੇਣੀਆਂ। ਜਦੋਂ ਤੁਸੀਂ ਤਿੰਨ ਤੋਂ ਚਾਰ ਖੁਰਾਕਾਂ ਆਪਣੇ ਪਸ਼ੂ ਨੂੰ ਇਹਦੀਆਂ ਦੇ ਤੀਆਂ ਸਮਾਨ ਦੀਆਂ, ਨਾਲ ਦੀ ਨਾਲ ਤੁਹਾਡੇ ਪਸ਼ੂ ਨੂੰ ਫਰਕ ਪੈਣਾ ਜਿਹੜਾ ਸ਼ੁਰੂ ਹੋ ਜਾਊਗਾ। ਤੇ ਸਾਡੀ ਅੱਜ ਦੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਸਾਰੇ ਵੀਰ ਕਮੈਂਟ ਕਰਕੇ ਦੱਸਿਓ, ਤੇ ਇੱਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤੇ Facebook 'ਤੇ ਵੀਡੀਓ ਦੇਖ ਰਹੇ ਆ ਤਾਂ ਤੁਹਾਨੂੰ ਪਤਾ ਹੀ ਆ ਬਈ ਲਾਈਕ ਤੇ ਫੋਲੋ ਕਰਨਾ, ਤੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਦੀਆਂ ਮੱਝਾਂ ਨੂੰ ਭਾਰ ਪੈਣ ਦੀ ਸਮੱਸਿਆ। ਧੰਨਵਾਦ।